ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਬਾਂਹ ਦੀ ਸਿਲਾਈ ਲਗਾਉਣੀ ਦੱਸਾਂਗੇ ਵੀ ਆਪਾਂ ਕਿੱਦਾਂ ਬਾਂਹ ਦੀ ਸਿਲਾਈ ਲਗਾਉਣੀ ਆ। ਦੇਖੋ ਜੀ, ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਉਹ ਬਾਂਹ ਦੀ ਜੜਾਈ ਕਰਦੇ ਨੇ, ਮੋਢੇ ਵਾਲੀ ਆਹ ਵਾਲੀ ਸਿਲਾਈ ਲਗਾਉਂਦੇ ਨੇ, ਵੀ ਕਦੇ ਆਪਣਾ ਬਾਂਹ ਦਾ ਕੱਪੜਾ ਘਟ ਜਾਂਦਾ, ਕਦੇ ਆਪਣਾ ਮੋਢੇ ਦਾ ਕੱਪੜਾ ਘਟ ਜਾਂਦਾ। ਇਸ ਤਰ੍ਹਾਂ ਦੀ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣਾ ਬਾਂਹ ਦਾ ਜਾਂ ਮੋਢੇ ਦਾ ਕੱਪੜਾ ਵਧਦਾ ਘਟਦਾ ਨਹੀਂ। ਦੇਖੋ ਜੀ, ਆਪਣੀ ਕਾਟ ਪਾਈ ਹੋਈ ਹੈ, ਬਾਂਹ ਦੀ ਕਟਿੰਗ ਹੋਈ ਹੋਈ ਹੈ। ਆਹ ਫਰੰਟ ਵਾਲੀ ਕਾਟ ਦੇਖੋ ਪਈ ਹੋਈ ਹੈਗੀ। ਆਹ ਆਪਣੀ ਕਮੀਜ਼ ਦੀ ਵੀ ਜੀ ਫਰੰਟ ਵਾਲੀ ਕਾਟ ਦੇਖੋ ਪਈ ਹੋਈ ਹੈ। ਸਭ ਤੋਂ ਪਹਿਲਾਂ ਵਾਲੇ ਆਪਾਂ ਕੱਪੜੇ ਨੂੰ ਸਹੀ ਕਰਕੇ ਰੱਖ ਲੈਣਾ। ਆਹ ਲਓ ਜੀ, ਹੁਣ ਆਪਾਂ ਦੇਖੋ ਜਦੋਂ ਨਾਪਣਾ ਵੀ ਆਪਣਾ ਜਿਹੜਾ ਕੱਪੜਾ ਉਹ ਵਧੇ ਘਟੇ ਨਾ, ਆਪਾਂ ਕੀ ਕਰਨਾ। ਦੇਖੋ, ਉੱਪਰ ਵੀ ਸਿਲਾਈ ਲੱਗੀ ਹੋਈ ਆ, ਫਿਟਿੰਗ ਵਾਲੀ ਸਿਲਾਈ ਵੀ ਲੱਗੀ ਹੋਈ ਆ। ਆਪਾਂ ਆਹ ਵਾਲੇ ਕਮੀਜ਼ ਨੂੰ ਐਦਾਂ ਚੱਕਣਾ ਤੇ ਇਹ ਤੋਂ ਬਾਹਰ ਰੱਖਣਾ। ਆਹ ਸਿਲਾਈ ਲੱਗੀ ਹੋਈ ਆ, ਸਿਲਾਈ ਨੂੰ ਆਪਾਂ ਬਾਹਰ ਰੱਖਣਾਗਾ ਤੇ ਐਦਾਂ ਦੇਖੋ ਆਹ ਪਿਛਲੀ ਕਾਟ ਨਾਲ ਪਿਛਲੀ ਕਾਟ ਨੂੰ ਮਿਲਾ ਲੈਣਾ। ਆਹ ਦੇਖੋ, ਪਿਛਲੀ ਕਾਟ ਦੇ ਨਾਲ ਆਪਾਂ ਪਿਛਲੀ ਕਾਟ ਮਿਲਾ ਲਈ। ਕੋਈ ਵੀ ਆਪਾਂ ਕੱਪੜਾ ਖਿੱਚਣਾ ਨਹੀਂ ਹੈਗਾ, ਨਾ ਹੀ ਬਾਂਹ ਦਾ ਤੇ ਨਾ ਹੀ ਕਮੀਜ਼ ਦਾ। ਆਹ ਦੇਖੋ ਜੀ, ਇੱਥੇ ਤੱਕ ਆ ਗਿਆ। ਇਹ ਆਪਾਂ ਇੱਥੇ ਜਿੱਥੇ ਆਇਆ ਆਪਾਂ ਉੱਥੇ ਨਿਸ਼ਾਨੀ ਲਾ ਲਈ। ਲਓ ਜੀ, ਇਸ ਤਰ੍ਹਾਂ ਆਪਾਂ ਨਾਪ ਕੇ ਦੇਖੋ, ਇਸ ਤਰ੍ਹਾਂ ਨਾਪ ਕੇ ਆਪਾਂ ਫਿਟਿੰਗ ਦੀ ਨਿਸ਼ਾਨੀ ਲਾ ਲੈਣੀ ਹੈ। ਜਿੰਨੀ ਵੀ ਆਪਣੀ ਫਿਟਿੰਗ ਹੈਗੀ ਹੈਗੀ, ਆਪਾਂ ਤੁਹਾਨੂੰ ਉਹ ਵੀ ਮਾਰਕ ਕਰਕੇ ਦਿਖਾਉਣੇ ਹੈਗੇ। ਆਪਣੀ ਬਾਂਹ ਦੀ ਕਟਾਈ ਕਿੱਦਾਂ ਕਰਨੀ ਆ, ਮੋਢੇ ਦਾ ਨਾਪ ਆਪਾਂ ਕਿੱਦਾਂ ਲੈਣਾ ਜੀ, ਇਹ ਆਪਣੀ ਇਹ ਸੂਟ ਦੀ ਫੁੱਲ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਤੁਸੀਂ ਇਸ ਦੀ ਕਟਾਈ ਵੀ ਦੇਖ ਸਕਦੇ ਹੋ। ਦੇਖੋ ਜੀ, ਆਪਣੀ ਬਾਂਹ ਦੀ ਜਿਹੜੀ ਮੂਹਰੀ ਆ ਉਹ ਹੈਗੀ ਆ 5.5 ਇੰਚ। ਆਪਾਂ 5.5 ਇੰਚ ਤੇ ਨਿਸ਼ਾਨ ਲਾ ਲਿਆ। ਆਪਾਂ ਮੋਢੇ ਦਾ ਨਿਸ਼ਾਨ ਲਾਇਆ ਸੀ, ਆਪਾਂ ਇਹਦੇ ਨਾਲ ਇਸ ਤਰ੍ਹਾਂ ਸਕੇਲ ਦੇ ਨਾਲ ਮਿਲਾਉਣਾ, ਬਿਲਕੁਲ ਸਿੱਧੀ ਲਾਈਨ, ਠੀਕ ਹੈ ਜੀ। ਆਪਾਂ ਇਸ ਤਰ੍ਹਾਂ ਨਹੀਂ ਹੈਗਾ ਵੀ ਆਪਾਂ ਇੱਥੇ ਨਿਸ਼ਾਨ ਲਾ ਲਿਆ, ਇੱਥੇ ਨਿਸ਼ਾਨ ਲਾ ਲਿਆ, ਵੀ ਆਪਾਂ ਇਦਾਂ ਚਾਕ ਦੇ ਨਾਲ ਵੀ ਆਪਾਂ ਸਿੱਧਾ ਲਾ ਲੈਣਾ ਜੀ। ਕਈ ਵਾਰੀ ਜੇ ਆਪਣਾ ਇੱਧਰ ਨੂੰ ਮਤਲਬ ਕਿ ਨਿਸ਼ਾਨੀ ਬਾਹਰ ਨੂੰ ਨਿਕਲ ਜੇ ਤਾਂ ਆਪਣਾ ਬਾਂਹ ਦਾ ਕੱਪੜਾ ਨੀਚੇ ਨੂੰ ਹੋ ਜਾਂਦਾ ਹੈਗਾ, ਬੁਲਬੁਲਾ ਜਿਹਾ ਬਣ ਜਾਂਦਾ। ਜੇ ਵਿੱਚ ਨੂੰ ਆਊਗਾ, ਜ਼ਿਆਦਾ ਆਪਣੀ ਫਿਟਿੰਗ ਹੋ ਗਈ, ਫਿਰ ਆਪਣੀ ਜੀ ਬਾਂਹ ਨੂੰ ਲੱਗ ਜੂਗੀ ਖਿੱਚ ਪੈਣ। ਹੁਣ ਆਪਾਂ ਤੁਹਾਨੂੰ ਆਹ ਵਾਲੀ ਸਿਲਾਈ ਲਾਉਣ ਤੋਂ ਬਾਅਦ ਬਾਂਹ ਦੀ ਸਿਲਾਈ ਲਾ ਕੇ ਦਿਖਾਉਣੇ ਆਗੇ। ਫਿਟਿੰਗ ਵਾਲੀ ਸਿਲਾਈ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਬਾਂਹ ਜੜ ਕੇ ਦਿਖਾਉਣੇ ਆ। ਹਾਂਜੀ, ਆ ਦੇਖੋ ਜੀ, ਆਪਾਂ ਫਿਟਿੰਗ ਵਾਲੀ ਸਿਲਾਈ ਲਗਾ ਲਈ। ਹੁਣ ਆਪਾਂ ਕੀ ਕਰਨਾ, ਦੇਖੋ, ਆ ਦੇਖੋ, ਆਪਾਂ ਦੋਵੇਂ ਬਾਹਾਂ ਆਪਣੀਆਂ ਉਲਟੀਆਂ ਹੀ ਨੇ। ਆ ਦੇਖੋ, ਆ ਸੀ ਆਪਣੀ ਫਰੰਟ ਵਾਲੀ ਕਾਟ, ਆ ਬਾਂਹ ਇੱਧਰ ਜੜੀ ਜਾਊ, ਆ ਬਾਂਹ ਇੱਧਰ ਜੜੀ ਜਾਊਗੀ, ਠੀਕ ਹੈ ਜੀ। ਮੂਹਰਲੀਆਂ ਕਾਟਾਂ ਆ ਗਈਆਂ। ਜਿਹੜੀ ਬਾਂਹ ਜਦੋਂ ਆਪਾਂ ਜੜਨੀ ਹੈ, ਆਪਾਂ ਜੀ ਸਿੱਧੀ ਕਰਕੇ ਜੜਨੀ ਹੈਗੀ ਇਸ ਤਰ੍ਹਾਂ। ਆ ਦੇਖੋ ਜੀ, ਆਪਾਂ ਬਾਂਹ ਸਿੱਧੀ ਕਰ ਲਈ। ਬਾਂਹ ਨੂੰ ਸਿੱਧੀ ਕਰਕੇ ਆਪਾਂ ਏਦਾਂ ਕਮੀਜ਼ ਦੇ ਅੰਦਰ ਕਰਕੇ ਫਿਰ ਸਿਲਾਈ ਲਗਾਉਣੀ ਆ। ਆਜੋ ਹੁਣ ਆਪਾਂ ਤੁਹਾਨੂੰ ਸਿਲਾਈ ਲਗਾ ਕੇ ਦਿਖਾਉਣੇ ਆ।
ਆਹ ਦੇਖੋ ਜੀ, ਬਾਂਹ ਦੀ ਸਿਲਾਈ ਲਗਾਉਣ ਤੋਂ ਪਹਿਲਾਂ ਆਪਾਂ ਨੂੰ ਆਹ ਵਾਲੀਆਂ ਪੱਟੀਆਂ ਬਟਨ ਵਾਲੀਆਂ, ਜਿਹੜੇ ਟਿੱਚ ਬਟਨ ਲਾਉਣੇ ਹੁੰਦੇ ਆ, ਬਣਾ ਲੈਣੀਆਂ ਚਾਹੀਦੀਆਂ ਨੇ। ਦੇਖੋ, 1 ਇੰਚ ਦੀ ਚੌੜੀ ਆ, ਲੰਬਾਈ ਤੁਸੀਂ ਇਹਦੀ ਜੀ 2.5 ਇੰਚ ਰੱਖ ਸਕਦੇ ਹੋਗੇ। ਦੇਖੋ, ਇਹ ਦੋ ਪੱਟੀਆਂ ਆਪਾਂ ਜ਼ਰੂਰ ਬਣਾਉਣੀਆਂ ਨੇ, ਬਾਂਹ ਜੜਨ ਤੋਂ ਪਹਿਲਾਂ ਬਣਾ ਕੇ ਰੱਖਣੀਆਂ ਨੇ। ਹੁਣ ਦੇਖੋ ਜੀ, ਆਹ ਆਪਣੀ ਮੋਢੇ ਦੀ ਵਾਲੀ ਸਿਲਾਈ ਹੈਗੀ, ਕਮੀਜ਼ ਆਗਾ, ਤੇ ਆਪਾਂ ਬਾਂਹ ਨੂੰ ਕਰ ਲੈਣਾਗਾ ਸਿੱਧਾ। ਦੇਖੋ, ਬਾਂਹ ਨੂੰ ਸਿੱਧਾ ਕਰਕੇ ਜਿਹੜੀ ਆਪਣੀ ਮੂਹਰਲੀ ਕਾਟ ਪਾਈ ਹੋਈ ਆ ਫਰੰਟ ਵਾਲੀ, ਉਹ ਆਪਾਂ ਇਦਾਂ ਅੱਗੇ ਰੱਖਣੀ ਆ। ਦੇਖੋ, ਆਹ ਆਪਣੀ ਕਾਟ ਪਾਈ ਹੋਈ ਆ ਨਾ ਜੀ, ਇਹ ਅੱਗੇ ਰੱਖ ਕੇ ਆਪਾਂ ਬਾਂਹ ਨੂੰ ਇਦਾਂ ਨਾ ਕਮੀਜ਼ ਦੇ ਅੰਦਰ ਕਰ ਲੈਣਾਗਾ। ਕਮੀਜ਼ ਆਪਣਾ ਉਲਟਾ ਗਾ, ਬਾਂਹ ਆਪਾਂ ਸਿੱਧੀ ਵਿੱਚ ਪਾਉਣੀ ਹੈਗੀ ਇਸ ਤਰ੍ਹਾਂ। ਆ ਦੇਖੋ, ਅੰਦਰ ਕਰਕੇ ਬਾਂਹ ਕਮੀਜ਼ ਦੇ। ਆਹ ਵਾਲੀ ਦੇਖੋ ਆਪਣੀ ਫਿਟਿੰਗ ਵਾਲੀ ਸਾਈਡ ਸਿਲਾਈ ਆ ਕਮੀਜ਼ ਦੀ, ਤੇ ਆਹ ਆਪਣੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਆ। ਇਹ ਦੋਵੇਂ ਸਿਲਾਈਆਂ ਨੂੰ ਆਪਾਂ ਐਦਾਂ ਆਪਸ ਵਿੱਚ ਜੋੜਨਾ, ਇਹਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਜੇ ਆਪਣੀ ਬਾਂਹ ਦੀ ਸਿਲਾਈ ਸਹੀ ਨਹੀਂ ਲੱਗੀ ਹੁੰਦੀ, ਆਪਾਂ ਖਿੱਚ ਕੇ ਸਿਲਾਈ ਲਾ ਲੈਂਦੇ ਆ, ਫਿਰ ਜੀ ਆਪਣੇ ਮੋਢੇ 'ਚ ਵੀ ਵਲ ਪੈਂਦੇ ਨੇ, ਤੇ ਜਿੱਧਰ ਨੂੰ ਆਪਣੀ ਸਿਲਾਈ ਖਿੱਚ ਕੇ ਲਾਈ ਹੁੰਦੀ ਆ, ਉਧਰ ਨੂੰ ਆਪਣੀ ਬਾਂਹ 'ਚ ਤੇ ਮੋਢੇ 'ਚ ਖਿੱਚ ਪੈਣ ਲੱਗ ਜਾਂਦੀ ਆ। ਆ ਦੇਖੋ, ਆ ਸਿਲਾਈ ਬਿਲਕੁਲ ਚੰਗੀ ਤਰ੍ਹਾਂ ਨਾਲ ਜੋੜਨੀ ਆ, ਸਿਲਾਈ ਦੇ ਉੱਪਰ ਸਿਲਾਈ ਧਰਨੀ ਆ। ਨੀਚੇ ਵਾਲੇ ਕੱਪੜੇ ਦਾ ਧਿਆਨ ਰੱਖਣਾਗਾ ਵੀ ਇਹਦੇ ਵਿੱਚ ਵਲ ਨਾ ਪੈਣ, ਕਈ ਵਾਰੀ ਐਦਾਂ ਕੱਪੜਾ ਫੋਲਡ ਹੋ ਕੇ ਵਿੱਚ ਆ ਜਾਂਦਾ। ਲਓ ਜੀ, ਹੁਣ ਆਪਾਂ ਆ ਗਏ ਜਿੱਥੇ ਆਪਣੀ ਤੀਰੇ ਵਾਲੀ ਸਿਲਾਈ ਲੱਗੀ ਹੋਈ ਆ। ਦੇਖੋ, ਜਿਹੜੀ ਆਪਣੀ ਆ ਤੀਰੇ ਵਾਲੀ ਸਿਲਾਈ ਲੱਗੀ ਹੋਈ ਆ, ਇਹਦੇ ਨੀਚੇ ਆਪਾਂ ਆਹ ਵਾਲੀ ਪੱਟੀ ਰੱਖਣੀ ਹੈਗੀ ਇਸ ਤਰ੍ਹਾਂ। ਇਹਦੇ ਨੀਚੇ ਪੱਟੀ ਰੱਖ ਕੇ ਇਹਨੂੰ ਜਿਹੜੀ ਆਪਾਂ ਸਾਈਡ ਸਿਲਾਈ ਹੈਗੀ, ਜਿੱਧਰ ਆਪਾਂ ਤਰਪਾਈ ਐਦਾਂ ਵਿੱਚ ਫੋਲਡ ਕਰਨੀ ਆ, ਦੇਖੋ ਇਹ ਪਿੱਛੇ ਨੂੰ ਰੱਖ ਕੇ ਐਦਾਂ ਆਪਾਂ ਉਹ ਲਾਉਣੀ ਆ। ਇਹ ਨਹੀਂ ਵੀ ਆਹ ਆਪਾਂ ਇੱਧਰ ਨੂੰ ਤਰਪਾਈ ਕਰਤੀ, ਆਹ ਆਪਣਾ ਇੱਧਰ ਐਦਾਂ ਆ ਗਿਆ। ਐਦਾਂ ਜੀ ਫਿਰ ਆਪਣੇ ਟਿੱਚ ਬਟਨ ਵਾਲੀ ਪੱਟੀ ਜਦੋਂ ਆਪਾਂ ਬਟਨ ਲਾਵਾਂਗੇ, ਉਹ ਸਹੀ ਨਹੀਂ ਲੱਗਣੀ। ਇਹਦੇ ਨੀਚੇ ਰੱਖ ਕੇ ਇਸ ਤਰ੍ਹਾਂ ਆਪਾਂ ਸਿਲਾਈ ਲਗਾਉਣੀ ਹੈਗੀ।
ਆ ਦੇਖੋ ਜੀ, ਆਪਣਾ ਬਾਂਹ ਦਾ ਕੱਪੜਾ ਵੀ ਪੂਰਾ ਗਾ, ਕਿਤੇ ਕੋਈ ਵੱਧ ਘੱਟ ਨਹੀਂ ਵੀ ਆਪਾਂ ਖਿੱਚ ਕੇ ਸਿਲਾਈ ਲਾਵਾਂਗੇ। ਦੇਖੋ, ਇੱਧਰ ਆਪਣੀ ਬਾਂਹ ਦਾ ਕੱਪੜਾ, ਇੱਧਰ ਆਪਣਾ ਕਮੀਜ਼ ਦਾ ਕੱਪੜਾ। ਇਸ ਤਰ੍ਹਾਂ ਮਿਣ ਕੇ ਸਿਲਾਈ ਲਗਾਉਣ ਦੇ ਨਾਲ ਆਪਣਾ ਕਦੇ ਵੀ ਬਾਂਹ ਦਾ ਕੱਪੜਾ ਜਾਂ ਮੋਢੇ ਦਾ ਕੱਪੜਾ ਕਮੀਜ਼ ਦੇ ਦਾ ਵਾਧਾ ਘਟਦਾ ਨਹੀਂ। ਕੱਪੜਾ ਬਿਲਕੁਲ ਬਰਾਬਰ ਰੱਖਣਾ, ਇਹਦੇ ਵਿੱਚ ਵੀ ਆਪਾਂ ਵਾਧ ਘਾਟ ਨਹੀਂ ਕਰਨੀ। ਆਹ ਦੇਖੋ ਜੀ, ਹੁਣ ਆਹ ਵਾਲੇ ਕੱਪੜੇ ਦਾ ਬਹੁਤ ਆਪਣੇ ਰੋਲ ਹੁੰਦਾ ਗਾ ਖਿੱਚ ਪੈਣ 'ਚ। ਦੇਖੋ, ਆਪਣਾ ਬਾਂਹ ਵਾਲਾ ਕੱਪੜਾ ਹੈਗਾ ਜਿਹੜਾ ਆਪਣਾ ਐਕਸਟਰਾ ਮਾਰਜਨ ਬਾਂਹ ਦਾ ਛੱਡਿਆ ਹੁੰਦਾ, ਇਹਨੂੰ ਆਪਾਂ ਐਦਾਂ ਵਿੱਚ ਦੇ ਕੇ ਕਈ ਵਾਰੀ ਆਪਾਂ ਸਿਲਾਈ ਲਾ ਦਿੰਦੇ ਆ, ਨੀਚੇ ਵਾਲੇ ਕੱਪੜੇ ਨੂੰ ਵੀ ਵਿੱਚ ਦੇ ਲੈਂਦੇ ਆ ਤੇ ਬਾਂਹ ਵਾਲੇ ਨੂੰ ਵੀ ਵਿੱਚ। ਇਹ ਆਪਾਂ ਐਦਾਂ ਨਹੀਂ ਕਰਨਾ, ਐਦਾਂ ਆਪਣੀ ਬਾਂਹ ਨੂੰ ਵੀ ਖਿੱਚ ਪਊ ਤੇ ਆਪਣੀ ਸਾਈਡ ਸਿਲਾਈ ਨੂੰ ਵੀ ਖਿੱਚ ਪਊ। ਇਹ ਕੱਪੜੇ ਨੂੰ ਆਪਾਂ ਐਦਾਂ ਚੱਕਣਾ ਤੇ ਇਹ ਐਦਾਂ ਫੋਲਡ ਕਰ ਲੈਣਾ। ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ। ਤੇ ਜਿਹੜਾ ਨੀਚੇ ਵਾਲਾ ਇਹਨੂੰ ਵੀ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਇਸ ਤਰ੍ਹਾਂ ਫੋਲਡ ਕਰਕੇ ਫੇਰ ਆਪਾਂ ਸਿਲਾਈ ਲਾਉਣੀ। ਆ ਲਓ ਜੀ, ਆਪਣੀ ਸਿਲਾਈ ਲੱਗ ਗਈ। ਤੁਸੀਂ ਚਾਹੋ ਤਾਂ ਇਹ ਵਾਲੀ ਸਿਲਾਈ ਡਬਲ ਵੀ ਕਰ ਸਕਦੇ ਹੋ। ਆ ਦੇਖੋ ਜੀ, ਆਪਾਂ ਬਾਂਹ ਸਿੱਧੀ ਕਰ ਲਈ। ਦੇਖੋ, ਆਪਣਾ ਕੋਈ ਵਲ ਨਹੀਂ ਪਿਆ ਹੈਗਾ। ਦੇਖੋ, ਬਿਲਕੁਲ ਆਪਣੀ ਬਾਂਹ ਸਹੀ ਜੜੀ ਗਈ ਹੈ। ਦੇਖੋ, ਕਿਤੇ ਵੀ ਕੋਈ ਵਲ ਨਹੀਂ ਹੈਗਾ, ਕੋਈ ਆਪਣੀ ਸਿਲਾਈ ਖਿੱਚ ਕੇ ਨਹੀਂ ਲੱਗੀ ਹੋਈ ਹੈਗੀ। ਆਪਾਂ ਤੁਹਾਨੂੰ ਉਲਟਾ ਇੱਧਰਲੇ ਪਾਸੇ ਵੀ ਦਿਖਾਉਣੇ ਆ, ਬੈਕ ਸਾਈਡ। ਆ ਦੇਖੋ ਜੀ, ਬੈਕ ਸਾਈਡ ਵੀ। ਆ ਦੇਖੋ ਜੀ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਇੱਥੇ ਬੁਲਬੁਲਾ ਬਣ ਜਾਂਦਾ। ਦੇਖੋ ਜੀ, ਬੁਲਬੁਲਾ ਉਦੋਂ ਬਣਦਾ ਗਾ ਜਦੋਂ ਆਪਾਂ ਨਾ ਕਟਿੰਗ ਟਾਈਮ ਮੋਢੇ ਦੀ ਕਾਟ ਪਾਉਣੇ ਆਂਗੇ, ਉਦੋਂ ਜੇ ਆਪਾਂ ਇੱਧਰ ਨੂੰ ਵੱਧ ਕਟਾਈ ਹੋ ਜਾਵੇ, ਫੇਰ ਆ ਜਗ੍ਹਾ ਤੇ ਬੁਲਬੁਲਾ ਬਣੂਗਾ। ਦੇਖੋ ਜੀ, ਇਸ ਤਰ੍ਹਾਂ ਬਹੁਤ ਹੀ ਸਫਾਈ ਦੇ ਨਾਲ ਬਿਨਾਂ ਕੱਪੜਾ ਵਧੇ ਘਟੇ ਸਿਲਾਈ ਲੱਗ ਜਾਂਦੀ ਹੈਗੀ। ਦੇਖੋ, ਆਪਣੀ ਆਹ ਵਾਲੀ ਵੀ ਬਿਲਕੁਲ ਬਰਾਬਰ ਆ ਗਈ ਸਿਲਾਈ। ਇਸ ਤਰ੍ਹਾਂ ਮਿਣ ਕੇ ਬਾਂਹ ਦੀ ਸਿਲਾਈ ਲਗਾਉਣ ਦੇ ਨਾਲ ਕਦੇ ਵੀ ਆਪਣਾ ਜਿਹੜਾ ਕੱਪੜਾ ਗਾ ਬਾਂਹ ਦਾ ਜਾਂ ਕਮੀਜ਼ ਦੇ ਮੋਢੇ ਦਾ ਵਾਧਾ ਘਟਦਾ ਨਹੀਂ ਹੈਗਾ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਜੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।